ਸਤਿ ਸ਼੍ਰੀ ਅਕਾਲ ਦਰਸ਼ਕੋ, ਸਵਾਗਤ ਹੈ ਤੁਸੀਂ Real Fact News ਤੇ। ਇਸ ਵਕਤ ਅਸੀਂ ਲਾਈਵ ਹੈ ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਇਸ ਵਕਤ ਚਾਲੀ ਮੁਕਤਿਆਂ ਦੀ ਯਾਦ ਨੂੰ ਸਮਰਪਿਤ ਜਿਹੜਾ ਜੋੜ ਮੇਲਾ ਤਖਤਪੁਰਾ ਸਾਹਿਬ, ਔਰ ਇਸ ਵਾਰ ਜਿਹੜੀ ਇੱਥੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਹੋਣ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚਣਗੇ ਕੁਝ ਸਮੇਂ 'ਚ ਤੇ ਪੰਡਾਲ ਹੈ ਜਿਹੜਾ ਵਿੱਚ ਬਿਲਕੁਲ ਤਿਆਰੀਆਂ ਮੁਕੰਮਲ ਹੋ ਚੁੱਕੀਆਂ। ਇੱਥੇ ਅ, ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅ, ਮੌਜੂਦ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਤਿਆਰੀਆਂ ਸੰਬੰਧੀ ਜਿਹੜੀ ਜਾਣਕਾਰੀ ਲੈਂਦੇ ਹਾਂ। ਭਾਰਤੀ ਸਾਹਿਬ ਮੌਜੂਦ ਹੈ, ਖਣਮੁੱਖ ਭਾਰਤੀ ਜੀ। ਸਤਿ ਸ਼੍ਰੀ ਅਕਾਲ ਭਾਰਤੀ ਸਾਹਿਬ। ਅ, ਸਭ ਤੋਂ ਪਹਿਲਾਂ ਤਾਂ ਅ, ਅੱਜ ਜਿਹੜੀਆਂ ਸੁਖਬੀਰ ਸਿੰਘ ਬਾਦਲ ਜੀ ਪਹੁੰਚ ਰਹੇ ਹੈ, ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਇੱਕ ਲੰਮੇ ਸਮੇਂ ਬਾਅਦ ਕਹਿ ਲਈਏ ਆਪਣੇ ਇਲਾਕੇ ਦੇ ਵਿੱਚ ਕਾਨਫਰੰਸ ਹੋਣ ਜਾ ਰਹੀ ਹੈ, ਕਿੰਨੀ ਕੁ ਉਮੀਦ ਹੈ, ਅ, ਲੋਕਾਂ ਦਾ ਕਿਹੋ ਜਿਹਾ ਰਿਐਕਸ਼ਨ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਧਰਤੀ ਗੁਰਦੁਆਰਾ ਨਾਨਕਸਰ ਵਿਖੇ ਅੱਜ ਤਕਰੀਬਨ ਬਾਰਾਂ ਸਾਲਾਂ ਬਾਅਦ ਸ਼੍ਰੋਮਣੀ ਅਕਾਲੀ ਦਲ ਆਪਣੀ ਕਾਨਫਰੰਸ ਕਰਨ ਜਾ ਰਿਹਾ। ਇਸ ਤੋਂ ਪਹਿਲਾਂ ਜਥੇਦਾਰ ਸਰਦਾਰ ਤੋਤਾ ਸਿੰਘ ਜੀ, ਉਹ ਉਹਨਾਂ ਦੀ ਰਹਿਨੁਮਾਈ ਹੇਠ ਇੱਥੇ ਕਾਨਫਰੰਸ ਹੁੰਦੀ ਤੇ ਵੱਡੇ ਬਾਦਲ ਸਾਹਿਬ ਸੁਖਬੀਰ ਜੀ ਆਉਂਦੇ ਸੀ ਤੇ ਲੋਕਾਂ ਨੂੰ ਸੰਬੋਧਨ ਕਰਦੇ ਸੀ। ਹੁਣ ਜਥੇਦਾਰ ਜੀ ਦੇ ਬੇਟੇ ਸਰਦਾਰ ਬਰਜਿੰਦਰ ਸਿੰਘ ਬਰਾੜ, ਉਹਨਾਂ ਦੀ ਰਹਿਨੁਮਾਈ ਹੇਠ ਇਹ ਮੋਗੇ ਜ਼ਿਲ੍ਹੇ ਦੀ ਕਾਨਫਰੰਸ ਹੋਣ ਜਾ ਰਹੀ ਹੈ। ਸਾਨੂੰ ਪੂਰਨ ਆਸ ਹੈ ਕਿਉਂਕਿ ਲੋਕਾਂ ਵਿੱਚ ਜਿਹੜਾ ਬਦਲਾਅ ਨਾਂ ਦੀ ਚੀਜ਼ ਸੀ ਉਹ ਖਤਮ ਹੋ ਗਈ ਹੈ ਤੇ ਲੋਕ ਹੁਣ ਮੈਂ ਕ- ਦੇਖ ਰਿਹਾ ਜਾਣੀ ਲੋਕ ਆਪਣੇ ਆਪ ਕਹਿ ਰਹੇ ਵੀ ਅਸੀਂ ਅੱਜ ਯਾਰ ਅਕਾਲੀ ਦਲ ਦੀ ਕਾਨਫਰੰਸ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੁਣਨਾ ਹੈ। ਤੇ ਮੈਨੂੰ ਇਹ ਲੱਗਦਾ ਹੈ ਵੀ ਜਿੱਦਾਂ ਸਾਡਾ ਥਾਂ ਜਿਹਾ ਬਣਾਇਆ ਹੋਇਆ ਥੋੜਾ ਰਹਿ ਜਾਣਾ, ਤੁਸੀਂ ਘੰਟੇ ਕੁ ਤੱਕ ਦੇਖਿਓ ਇਹਨੇ ਸਾਰੇ ਨੇ ਭਰ ਜਾਣਾ ਹੈ। ਬੱਸਾਂ ਤੁਰਨ ਲੱਗੀਆਂ ਸਾਰੀਆਂ ਹਲਕੇ ਦੇ ਵਿੱਚੋਂ ਸਾਰੇ, ਕਿਉਂਕਿ ਚਾਰੇ ਹਲਕਿਆਂ ਦਾ ਇਕੱਠ ਬਾਹਲੇ ਨਹੀਂ ਹੈ, ਇਕੱਲੇ ਮੋਗੇ ਜ਼ਿਲ੍ਹੇ ਦੇ।
ਮੋਗੇ ਜ਼ਿਲ੍ਹੇ ਦਾ ਇਕੱਠ ਹੈ?
ਹਾਂ, ਇਕੱਲੇ ਮੋਗੇ ਜ਼ਿਲ੍ਹੇ ਦਾ ਇਕੱਠ।
ਅੱਛਾ, ਤੇ ਅ, ਜੇ ਤਿਆਰੀਆਂ ਦੀ ਗੱਲ ਕੀਤੀ ਜਾਵੇ, ਤਿਆਰੀਆਂ ਮੁਕੰਮਲ ਨੇ ਇਸ ਵਕਤ?
ਹਾਂ, ਤਿਆਰੀਆਂ ਬਿਲਕੁਲ ਮੁਕੰਮਲ ਆ ਜੀ, ਪੂਰਨ ਤੌਰ ਤੇ ਸਾਰੀ ਸਾਡੀ ਮੇਨ ਜਥੇਬੰਦੀ ਸਾਰੀ ਇੱਥੇ ਅਸੀਂ ਖੜੇ ਹਾਂ, ਹਾਜ਼ਰ ਹਾਂ, ਕੱਲ੍ਹ ਦੇ ਇੱਥੇ ਹੀ ਬੈਠੇ ਹਾਂ।
ਸ਼੍ਰੋਮਣੀ ਅਕਾਲੀ ਦਲ ਦੇ ਅ, ਹੋਰ ਕਿਹੜੇ ਸੀਨੀਅਰ ਆਗੂ, ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਹੋਰ ਵੀ ਕੋਈ ਆਗੂ ਪਹੁੰਚ ਰਹੇ ਆ?
ਹਾਂ, ਕਈ ਪਹੁੰਚ ਰਹੇ ਆ ਜੀ, ਬਾਕੀ ਫਿਰ ਆਉਣ ਤੇ ਪਤਾ ਲੱਗਦਾ ਹੁੰਦਾ, ਕਿਉਂਕਿ ਕੱਲ ਮਾਘੀ ਮੇਲਾ ਮੁਕਤਸਰ ਦੇ ਵਿੱਚ ਕਾਨਫਰੰਸ ਤੇ ਸਾਰੇ ਹੀ ਲੀਡਰਸ਼ਿਪ ਉੱਥੇ ਹਾਜ਼ਰ ਸੀਗੀ ਤੇ ਕਿਉਂਕਿ ਮੈਂ ਕੋਈ ਕਹਾਂ ਤੇ ਬਾਈ ਚਾਂਸ ਨਾ ਆਏ ਉਹ ਕੋਈ ਗੱਲ ਸੋਹਣੀ ਨਹੀਂ ਲੱਗਦੀ। ਤੇ ਜਿਹੜੇ ਆਉਣਗੇ ਸੁਖਬੀਰ ਜੀ ਦੇ ਵਿੱਚ ਜੋ ਸਮੁੰਦਰਾ ਪ੍ਰਧਾਨ ਜੀ ਆ ਗਏ, ਮੈਂ ਤਾਂ ਇਹ ਸਮਝਦਾ ਜੋ ਪ੍ਰਧਾਨ ਜੀ ਬੈਠੇ ਤਾਂ ਸਾਰਾ ਕੁਝ ਬੈਠੇ ਆ। ਬਾਕੀ ਸਾਡੇ ਸਾਡੇ ਸਾਰੇ ਜ਼ਿਲ੍ਹੇ ਦੀ ਲੀਡਰਸ਼ਿਪ ਮਾਹਲਾ ਸਾਹਿਬ, ਸੰਨੀ ਗਿੱਲ, ਬਲਦੇਵ ਸਿੰਘ ਮਾਣੂਕੇ ਇਸ ਹਲਕੇ ਦੇ ਇੰਚਾਰਜ ਤੇ ਬਰਜਿੰਦਰ ਸਿੰਘ ਮੱਖਣ ਬਰਾੜ ਦੀ ਅਗਵਾਈ ਥੱਲੇ ਤਾਂ ਇਹ ਅਹ ਹੋ ਰਹੀ ਹੈ ਕਾਨਫਰੰਸ। ਸਾਰਿਆਂ ਨੇ ਸੰਬੋਧਨ ਕਰਨਾ, ਬੜਾ ਉਤਸ਼ਾਹ ਹੈ ਮੈਂ ਦੇਖ ਰਿਹਾ। ਤੇ ਤੁਸੀਂ ਦੇਖੋਗੇ ਜਦੋਂ ਤੁਸੀਂ ਤਕਰੀਬਨ ਦੋ ਵਜੇ ਦੋ ਵਜੇ ਦੇਖੋ ਇੱਥੇ ਕੀ ਹੁੰਦਾ ਦੋ ਵਜੇ।
ਭਾਰਤੀ ਸਾਹਿਬ, ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨ ਦੇ ਮੱਦੇਨਜ਼ਰ ਜੇ ਦੇਖਿਆ ਜਾਵੇ, ਕਿਵੇਂ ਲੱਗਦਾ ਹੈ ਲੋਕਾਂ ਦਾ ਰੁਝਾਨ ਪੰਜਾਬ ਸਰਕਾਰ ਦਾ, ਅ, ਕਿਉਂਕਿ ਅ, ਇੰਡੀਆ ਜਿਹੜਾ ਇੱਕ ਅਲਾਇੰਸ ਬਣਿਆ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ, ਤੇ ਪੰਜਾਬ ਦੇ ਵਿੱਚ ਕਾਂਗਰਸ ਵਿਰੋਧੀ ਧਿਰ ਦੇ ਵਿੱਚ ਹੈ, ਕਿਵੇਂ ਲੱਗਦਾ ਤੁਹਾਨੂੰ ਅ, ਇਸ ਸਿਸਟਮ?
ਵੈਸੇ ਲੋਕ ਰੱਬ ਹੁੰਦੇ, ਲੋਕ ਪਹਿਲਾਂ ਹੀ ਕਹਿੰਦੇ ਸੀ ਰਲੇ ਵੇ ਆ।
ਹੂੰ
ਪ੍ਰਮਾਤਮਾ ਜਿਹੜੀ ਜਨਤਾ ਹੈ, ਲੋਕਾਂ ਦੇ ਵਿੱਚ ਹੀ ਰੱਬ ਵਸਦਾ ਹੈ। ਲੋਕ ਕਹਿੰਦੇ ਹੁੰਦੇ ਸੀ ਵੀ ਇਹ ਰਲੇ ਹੋਏ ਆ, ਤੁਹਾਡੇ ਕੋਲੇ ਵੀ ਰਿਕਾਰਡਿੰਗ ਕਿਸੇ ਨਾ ਕਿਸੇ ਦੀ ਲਾਜ਼ਮੀ ਹੋਊਗੀ। ਉਹ ਅੱਜ ਜੱਗ ਜ਼ਾਹਰ ਹੋ ਗਿਆ, ਇਹ ਰਲ ਕੇ ਗੇਮਾਂ ਲੱਗੀਆਂ। ਕਿਉਂਕਿ ਸਿੱਖੋ, ਜਦੋਂ ਬਾਈ ਦੇ ਵਿੱਚ ਇਲੈਕਸ਼ਨ ਹੋਈ ਆ, ਕਾਂਗਰਸ ਨੂੰ ਵੋਟ ਪਈ ਦੋ ਹਜ਼ਾਰ, ਚਾਰ ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ, ਵੋਟ ਕਿੱਧਰ ਗਈ? ਉਹ ਇਹਨਾਂ ਨੂੰ ਹੀ ਪਈ ਆ। ਇਸ ਕਰਕੇ ਸਾਰਿਆਂ ਦੇ ਸਾਹਮਣੇ ਆ, ਕੋਈ ਕਹਿਣ ਦੀ ਲੋੜ ਨਹੀਂਗੀ। ਆਉਣ ਵਾਲੀ ਚੌਵੀ ਦੇ ਵਿੱਚ ਤੁਸੀਂ ਲੋਕ ਸਭਾ ਦੇ ਵਿੱਚ ਦੇਖਿਓ ਇਹਨਾਂ ਦਾ ਬਣਦਾ ਕੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਅ, ਸੋ ਇਸ ਖਣਮੁੱਖ ਭਾਰਤੀ ਜੀ ਅ, ਚੇਅਰਮੈਨ ਸ਼੍ਰੋਮਣੀ ਅਕਾਲੀਦਲ ਦੇ ਸੀਨੀਅਰ ਆਗੂ ਹੈ, ਬ੍ਰਾਹਮਣ ਸਭਾ ਦੇ ਅ, ਵੀ ਸੀਨੀਅਰ ਆਗੂ ਨੇ, ਪ੍ਰਧਾਨ ਨੇ, ਔਰ ਉਹਨਾਂ ਦਾ ਕਹਿਣਾ ਹੈ ਕਿ ਅੱਜ ਦੀ ਜਿਹੜੀ ਕਾਨਫਰੰਸ ਹੈ ਇਹ ਵਾਕਈ ਇਤਿਹਾਸਕ ਕਾਨਫਰੰਸ ਹੋ ਨਿਬੜੇਗੀ, ਕਿਉਂਕਿ ਬਾਰਾਂ ਸਾਲਾਂ ਬਾਅਦ ਸ਼੍ਰੋਮਣੀ ਅਕਾਲੀਦਲ ਤਖਤਪੁਰਾ ਸਾਹਿਬ ਦੀ ਧਰਤੀ ਤੇ ਕਾਨਫਰੰਸ ਕਰਨ ਜਾ ਰਿਹਾ ਹੈ। ਜੇ ਤਖਤਪੁਰਾ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਅ, ਇਤਿਹਾਸਕ ਨਗਰ ਹੈ ਤਖਤਪੁਰਾ ਸਾਹਿਬ ਦੀ ਧਰਤੀ, ਜਿਹੜੀਆਂ ਇੱਥੇ ਅ, ਚਾਰ ਪਾਤਸ਼ਾਹੀਆਂ ਅ, ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸੋ ਅ, ਸ਼੍ਰੋਮਣੀ ਅਕਾਲੀਦਲ ਵੱਲੋਂ ਬਾਰਾਂ ਸਾਲਾਂ ਬਾਅਦ ਇੱਥੇ ਵੱਡੀ ਕਾਨਫਰੰਸ ਕੀਤੀ ਜਾ ਰਹੀ ਹੈ ਔਰ ਇੱਕ ਬੜੀ ਉਮੀਦ ਦੀ ਨਜ਼ਰ ਹੈ। ਮੋਗਾ ਜ਼ਿਲ੍ਹਾ ਜਿਹੜੀ ਅਕਾਲੀ ਲੀਡਰਸ਼ਿਪ ਹੈ, ਉਹਨਾਂ ਵੱਲੋਂ ਬੜੀ ਉਮੀਦ ਦੇ ਨਜ਼ਰ ਦੇ ਨਾਲ ਇਸ ਕਾਨਫਰੰਸ ਵੱਲ ਦੇਖਿਆ ਜਾ ਰਿਹਾ ਕਿ ਲੋਕਾਂ ਦਾ ਕਿੰਨਾ ਕੁ ਇਕੱਠ ਹੁੰਦਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਪਰ ਸ਼੍ਰੋਮਣੀ ਅਕਾਲੀਦਲ ਦੇ ਜਿਹੜੇ ਆਗੂ ਨੇ ਉਹ ਪੂਰਨ ਆਸਵੰਦ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇੱਕ ਵਜੇ ਦੋ ਵਜੇ ਦੇ ਕਰੀਬ ਜਦੋਂ ਸੁਖਬੀਰ ਸਿੰਘ ਬਾਦਲ ਇੱਥੇ ਇਸ ਸਟੇਜ ਤੋਂ ਅ, ਸੰਬੋਧਨ ਕਰਨਗੇ ਸੰਗਤਾਂ ਨੂੰ, ਤਾਂ ਉਸ ਵੇਲੇ ਜਿਹੜਾ ਇਕੱਠ ਹੈ ਉਹ ਅ, ਉਹਨਾਂ ਦਾ ਕਹਿਣਾ ਹੈ ਕਿ ਠਾਠਾ ਮਾਰਦਾ ਇਕੱਠ ਹੋਵੇਗਾ, ਉਹ ਦੇਖਣ ਵਾਲਾ ਹੋਵੇਗਾ। ਸੋ ਲਾਈਵ ਤੁਸੀਂ Real Fact News ਦੇ ਨਾਲ ਜੁੜੇ ਰਹਿਣਾ ਹੈ। ਪੂਰਾ ਅੱਜ ਦੀ ਕਾਨਫਰੰਸ ਹੈ ਜਿਹੜੀ ਤਖਤਪੁਰਾ ਸਾਹਿਬ ਦਾ ਜਿਹੜਾ ਮੇਲਾ ਮਾਘੀ, Real Fact News ਦੇ ਜ਼ਰੀਏ ਤੁਹਾਨੂੰ ਲਾਈਵ ਹੈ ਜਿਹੜੀ ਪਲ ਪਲ ਦੀ ਅਪਡੇਟ ਅਸੀਂ ਪਹੁੰਚਾਉਂਦੇ ਰਵਾਂਗੇ।
ਵਿਸ਼ੇਸ਼ ਤੌਰ ਤੇ ਸ਼ਹੀਦਾਂ।